ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਰ ਠੀਕ ਠਾਕ ਹੋ? ਤੇ ਅੱਜ ਆਪਾਂ ਨੇ ਚਾਰ ਪੰਜ ਗਾਈਆਂ ਦੇ ਪੈਰ ਕਰਨੇ ਨੇ ਬੱਛੂਆਣੇ, ਤੇ ਦੋ ਪਸ਼ੂ ਨੇ ਗੱਗੜਪੁਰ, ਇੱਕ ਮੱਝ ਦੇ ਸਿੰਗ ਕਰਨੇ ਨੇ ਤੇ ਇੱਕ ਗਊ ਦੇ ਪੈਰ ਕਰਨੇ ਨੇ। ਤੇ ਆਹ ਗਊ ਦੇ ਕਰਨੇ ਨੇ ਪੈਰ ਆਪਾਂ ਨੇ। ਬੱਛੂਆਣੇ ਪਹੁੰਚ ਚੁੱਕੇ ਹਾਂ। ਬੱਛੂਆਣੇ ਪਹੁੰਚਣ ਤੋਂ ਬਾਅਦ ਦੋ ਤਿੰਨ ਗਾਈਆਂ ਵੀਰ ਨੇ ਕਿਹਾ ਸੀ, ਬਾਈ ਕਹਿੰਦਾ ਪੰਜ ਗਾਈਆਂ ਦੇ ਕਰਨ ਵਾਲੇ ਨੇ ਪੈਰ। ਤੇ ਜੀ ਕਰਦੇ ਹਾਂ ਕੰਮ, ਫਿਰ ਕੰਮ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਕੰਮ ਕਰਨ ਤੋਂ ਬਾਅਦ ਉਹ ਕਾਲੀ ਗਊ ਦੇ ਕਰਤੇ ਪੈਰ ਤੇ ਗਊ ਨੂੰ ਦਵਾਉਂਦੇ ਹਾਂ ਗੇੜਾ, ਤੇ ਲਵੇ ਆਊਗੀ ਤੇ ਪੈਰ ਵੀ ਦਿਖਾਵਾਂਗੇ ਤੁਹਾਨੂੰ। ਪਹਿਲਾਂ ਵੀ ਵੀਡੀਓ 'ਚ ਦੇਖੇ ਨੇ ਤੁਸੀਂ ਨੇ ਵੀ ਕਿਵੇਂ ਦੇ ਪੈਰ ਨੇ, ਤੇ ਪੈਰ ਕਰਤੇ ਦੇਖ ਲਓ। ਤੇ ਇੱਕ ਆਹ ਡੱਬੀ ਵੱਛੀ ਆ, ਇਹਦੇ ਵੀ ਪੈਰ ਦੇਖ ਲਓ। ਤੇ ਬਿਠਾ ਲਈ, ਬਿਠਾ ਕੇ ਕਰਦੇ ਆ ਕੰਮ ਫਿਰ। ਤੇ ਕਮੈਂਟ ਕਰਕੇ ਦੱਸਿਆ ਕਰੋ ਜ਼ਰੂਰ ਵੀ ਕੰਮ ਕਿਵੇਂ ਦਾ ਲੱਗਦਾ। ਤੇ ਅੱਜ ਮੈਂ ਥੋੜ੍ਹਾ ਜਿਹਾ ਵੀਡੀਓ ਬਣਾਉਣ ਤੇ ਸੀ, ਕਿਉਂਕਿ ਮੇਰੇ ਹੱਥ 'ਤੇ ਸੱਟ ਲੱਗ ਚੁੱਕੀ ਸੀ, ਤਾਂ ਕਰਕੇ ਡੈਡੀ ਨੂੰ ਨਾਲ ਲਿਆਏ ਸੀ। ਅੱਜ ਸਾਰਾ ਕੰਮ ਡੈਡੀ ਨੇ ਕਰਿਆ ਤੇ ਬਾਕੀ ਕੰਮ ਤੇ ਮੈਂ ਵੀ ਕਰਿਆ ਸੀ, ਥੋੜ੍ਹਾ ਜਿਹਾ ਕਰਿਆ ਸੀ, ਪਰ ਮੇਰੇ ਹੱਥ 'ਚ ਤਕਲੀਫ ਹੋਣ ਦੇ ਕਾਰਨ ਸਾਰਾ ਕੰਮ ਅੱਜ ਡੈਡੀ ਨੇ ਹੀ ਕਰਿਆ। ਤੇ ਦੱਸੋ ਫਿਰ ਡੈਡੀ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ? ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਬਾਈ ਕੰਮ ਵਧੀਆ ਲੱਗਦਾ ਜਾਂ ਕਿਵੇਂ ਲੱਗਦਾ। ਠੀਕ ਹੈ ਜੀ, ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਦੇਖੋ ਸਾਰੀ ਵੀਡੀਓ, ਕਰੋ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇੰਸਟਾਗ੍ਰਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ ਅਵਤਾਰ ਖਾਨ 44, ਤੇ YouTube ਦਾ ਨਾਮ ਹੈਗਾ ਆਪਣਾ ਅਵਤਾਰ 86, ਤੇ ਫੇਸਬੁੱਕ ਦਾ ਨਾਮ ਵੀ ਅਵਤਾਰ 86 ਓ ਆ। ਕਿਉਂਕਿ ਕਿਸੇ ਵੀ ਜਾਨਵਰ ਬਾਰੇ, ਸਿੰਗਾਂ ਬਾਰੇ, ਪੈਰਾਂ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਈ ਸਾਡੇ ਨਾਲ ਸਾਡੇ ਨੰਬਰ ਤੇ, ਤੇ ਜੇ ਨਹੀਂ ਫੋਨ ਚੱਕਿਆ ਜਾਂਦਾ ਤਾਂ WhatsApp ਤੇ ਮੈਸੇਜ ਛੱਡ ਦਿਆ ਕਰੋ। ਆਹ ਗਊ ਦੇ ਪੈਰ ਦੇਖ ਲਓ ਕਿੰਨੇ ਖਰਾਬ ਨੇ, ਪੈਰ ਤੇ ਪੈਰ ਚੜ੍ਹਦਾ, ਪੈਰ ਦੀ ਪੋਜੀਸ਼ਨ ਤੇ ਗ੍ਰਿਪ ਬਿਲਕੁਲ ਹੀ ਹੈ ਨਹੀਂ। ਬਾਈ ਕਹਿੰਦਾ ਵੀਰੇ ਪੈਰ, ਇਹ ਗੱਗੜਪੁਰ ਦੀ ਵਹਿੜੀ ਹੈ ਇਹ। ਤੇ ਗਊ ਦੇ ਪੈਰ ਥੱਲੋਂ ਵੀ ਦਿਖਾਵਾਂਗੇ ਤੁਹਾਨੂੰ, ਥੱਲੋਂ ਆਹ ਪੋਜੀਸ਼ਨ ਸੀ ਇਹਦੀ। ਤੇ ਕਰਤਾ ਪੈਰ, ਪੈਰ ਕਰਨ ਤੋਂ ਬਾਅਦ ਆਹ ਚੀਜ਼ ਫੁੱਟ ਪੈਂਚਰ ਹੋਇਆ ਹੋਇਆ ਸੀ, ਹੋਰ ਸਾਰੇ ਪੈਰ ਸਾਫ਼ ਨੇ। ਤੇ ਜਿਹੜਾ ਉਹ ਪੈਰ ਥੱਲੇ ਵਾਲਾ ਸੀ, ਆਹ ਅੱਗੇ ਵਾਲਾ ਪੈਰ ਹੈ।
ਤੇ ਜਿਹੜਾ ਪੈਰ ਪਿਛਲਾ ਪੈਰ ਸੀ ਜਿਹੜਾ ਤੁਹਾਨੂੰ ਦਿਖਾਇਆ ਸੀ, ਉਹਦੇ 'ਚ ਫੁੱਟ ਪੈਂਚਰ ਸੀ, ਉਹਦੇ ਕਰਕੇ ਇਹ ਲੰਗ ਮਾਰਦੀ ਸੀ ਤੇ ਬਾਕੀ ਸਾਰੇ ਪੈਰ ਸਹੀ ਨੇ। ਤੇ ਤੋਰਦੇ ਆ ਵੱਛੀ, ਦੇਖੋ ਕਰਤਾ ਕੰਮ। ਕੰਮ ਕਰਨ ਤੋਂ ਬਾਅਦ ਕਿਵੇਂ ਦੀ ਲੱਗੀ ਵੀਡੀਓ ਦੱਸੋ, ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੋਰ ਸਾਰੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਕਿਵੇਂ ਦਾ ਲੱਗਿਆ ਕੰਮ ਦੱਸੋ ਫਿਰ ਕਮੈਂਟ ਕਰਕੇ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਧੰਨਵਾਦ ਜੀ। ਜੁੜੇ ਰਹੋ ਚੈਨਲ ਦੇ ਨਾਲ ਤੇ ਕਰਦੇ ਰਹੋ ਕਮੈਂਟ।